ਅੱਜ ਖੁਸ਼ੀ ਦਾ ਮਕਾਮ ਹੈ ਕਿ ਸਾਡੇ ਸ਼ਹਿਰ ਦਾ ਇੱਕ ਬਹੁਤ ਸਰਮੌਰ ਏਰੀਆ ਜਿਹਨੂੰ ਪਹਾੜੀਆਂ ਨਗਰ ਕਹਿੰਦੇ ਆ ਅੱਜ ਉੱਥੇ ਆਏ ਆ ਔਰ ਇਹ ਜਿਹੜੀ ਧਰਮਸ਼ਾਲਾ ਉਹ ਪਿਛਲੇ ਕਈ ਸਾਲਾਂ ਤੋਂ ਇਹ ਬਣੀ ਸੀਗੀ ਪਰ ਜਿਉਂ-ਜਿਉਂ ਵੱਸੋ ਵਧੀ ਲੋਕਾਂ ਦੀਆਂ ਜ਼ਰੂਰਤਾਂ ਵਧੀਆਂ ਤੇ ਇਹਦੀ ਜਿਹੜੀ ਰੈਨੋਵੇਸ਼ਨ ਸੀਗੀ ਉਹ ਨਹੀਂ ਬਹੁਤ ਜ਼ਰੂਰੀ ਸੀਗੀ ਔਰ ਉਹਦੇ ਨਾਲ-ਨਾਲ ਕਿਉਂਕਿ ਏਰੀਆ ਵੱਧ ਗਿਆ ਪਾਪੂਲੇਸ਼ਨ ਵੱਧ ਗਈ ਲੋਕਾਂ ਦੀ ਆ ਜਰੂਰਤਾਂ ਵਧ ਗਈਆਂ ਔਰ ਉਹਦੇ ਵਾਸਤੇ ਇਹਨੂੰ ਡਬਲ ਸਟੋਰੀ ਕਰਨਾ ਜ਼ਰੂਰੀ ਸੀਗਾ ਉਹਦੇ ਵਾਸਤੇ ਮੇਰੇ ਕੋਲ ਮਨਦੀਪ ਜੀ ਸਾਡੇ ਮੱਖਣ ਜੀ ਜਿਹੜੇ ਮੇਰੇ ਨਾਲ ਐਮਸੀ ਵੀ ਰਹੇ ਨੇ ਰਾਜਕੁਵਰ ਜੀ ਇਹਨਾਂ ਨੇ ਵੀ ਮੇਰੇ ਨਾਲ ਬਤੌਰ ਐਮਸੀ ਕੰਮ ਕੀਤਾ ਪੰਮੀ ਜੀ ਤਲਕ ਜੀ ਇਹ ਸਾਰੇ ਮੇਰੇ ਕੋਲ ਬਲਵਿੰਦਰ ਜੀ ਮੰਗੇ ਜੀ ਆਏ ਔਰ ਇਹਨਾਂ ਨੇ ਇੱਕ ਗੱਲ ਕਹੀ ਵੀ ਇਹ ਧਰਮਸ਼ਾਲਾ ਵਾਸਤੇ ਕੁਝ ਨਾ ਕੁਝ ਪੈਸੇ ਦਾ ਪ੍ਰੋਵੀਜ਼ਨ ਕੀਤਾ ਜਾਵੇ ਮੈਂ ਸਮਝਦਾ ਵੀ ਇਹ ਕਈ ਚੀਜ਼ਾਂ ਐਸੀ ਹੁੰਦੀਆਂ ਨੇ ਜਿਹੜੀਆਂ ਨਗਰ ਕਾਉਂਸਲ ਦੀ ਜ਼ਿੰਮੇਵਾਰੀ ਸਗੀ ਪਰ ਪਤਾ ਨਹੀਂ ਕਿਉਂ ਉਹ ਜ਼ਿੰਮੇਵਾਰੀ ਨੂੰ ਉਹ ਨਹੀਂ ਸਮਝ ਸਕੇ ਲੋਕਾਂ ਦੀ ਜ਼ਰੂਰਤ ਨੂੰ ਨਹੀਂ ਸਮਝ ਸਕੇ ਪਰ ਮੈਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਮਨਦੀਪ ਜੀ ਨੂੰ ਮੱਖਣ ਜੀ ਨੂੰ ਰਾਜ ਜੀ ਨੂੰ ਵੀ ਤੁਸੀਂ ਚਿੰਤਾ ਨਾ ਕਰੋ ਆਪਾਂ ਤੁਹਾਡਾ ਕੇਸ ਜਿਹੜਾ ਉੱਪਰ ਲੜਾਂਗੇ ਔਰ ਇਹਦੇ ਲਈ ਵਧੀਆ ਇਹਨੂੰ ਬਣਾਵਾਂਗੇ ਮੈਂ ਸਾਡੇ ਐਕਸੀਡੈਂਟ ਜਸਪੀਤ ਜੀ ਜਿਹੜੇ ਪੀ ਡਬਲਯੂ ਡੀ ਦੇ ਨੇ ਔਰ ਲਵਜੀਤ ਜੀ ਐਸ ਡੀਓ ਉਹ ਵੀ ਇੱਥੇ ਹਾਜ਼ਰ ਨੇ ਇਹਨਾਂ ਨੇ ਫਿਰ ਆ ਕੇ ਇਹਦਾ ਸਾਰਾ ਮੁਆਇਨਾ ਕੀਤਾ ਇਹਦਾ ਐਸਟੀਮੇਟ ਬਣਾਇਆ ਔਰ ਮੈਨੂੰ ਇਹ ਹੈਰਾਨਗੀ ਹੋਈ ਵੀ ਇਹਨਾਂ ਨੇ 27 ਲੱਖ ਰੁਪਏ ਦਾ ਐਸਟੀਮੇਟ ਜਿਹੜਾ ਉਹ ਬਲਵਿੰਦਰ ਜੀ ਤਿਆਰ ਕੀਤਾ ਤੇ ਮੈਂ ਕਿਹਾ ਕੋਈ ਗੱਲ ਨਹੀਂ ਆਰੀਆ ਨਗਰ ਸਾਡੇ ਸ਼ਹਿਰ ਦਾ تنਵੌਰ ਨਗਰ ਜਿਵੇਂ ਮੈਂ ਪਹਿਲਾਂ ਹੀ ਕਿਹਾ ਲੋਕ ਮਿਹਨਤੀ ਨੇ ਖੁਦਿਆ ਵਸੋਆ ਸੋ ਮੈਂ ਕਿਹਾ ਵੀ ਇਹ 27 ਲੱਖ ਰੁਪਏ ਹੀ ਇੱਥੇ ਲਾਵਾਂਗੇ ਮੈਂ ਉਸ ਗੱਲ ਨੂੰ ਭਗਵੰਤ ਮਾਨ ਜੀ ਦੀ ਸਰਕਾਰ ਅੱਗੇ ਪੇਸ਼ ਕੀਤਾ ਔਰ ਮੈਂ ਅੱਜ ਇਲਾਕੇ ਵੱਲੋਂ ਹਰਪਾਲ ਚੀਮਾ ਜੀ ਦਾ ਸਾਡੇ ਜਿਹੜੇ ਫਾਈਨੈਂਸ ਮਿਨਿਸਟਰ ਨੇ ਸ੍ਰੀ ਹਰਪਾਲ ਸਿੰਘ ਚੀਮਾ ਜੀ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ 27 ਲੱਖ ਰੁਪਏ ਮਨਜ਼ੂਰ ਕਰਾ ਕੇ ਪੀਡਬਲਿਊਡੀ ਔਰ ਬੀਐਨਡੀਆਰ ਨੂੰ ਦਿੱਤਾ ਮੈਨੂੰ ਇਹ ਵੀ ਦੱਸਦਿਆਂ ਖੁਸ਼ੀ ਆ ਕਿ ਜਦੋਂ ਚੀਮਾ ਸਾਹਿਬ ਗੁਰਦਾਸਪੁਰ ਆਏ ਤੇ ਮੇਰੇ ਨਾਲ ਮੱਖਣ ਜੀ ਮੰਦੀਪ ਹਣੀ ਔਰ ਰਾਜਕਬੜ ਜੀ ਔਰ ਸਾਰੇ ਸਾਥੀ ਮੰਗਾਈ ਜੀ ਅਸੀਂ ਉਹਨਾਂ ਨੂੰ ਮਿਲੇ ਔਰ ਇਹਨਾਂ ਨੇ ਕਿਹਾ ਵੀ ਇਹ ਬਹੁਤ ਜ਼ਰੂਰੀ ਆ ਔਰ ਉਹਨਾਂ ਨੇ ਕਿਹਾ ਬਿਲਕੁਲ ਜਿੰਦਾ ਨਾ ਕਰੋ ਅਗਲੇ ਮਹੀਨੇ ਮੈਂ ਕਰਦਾ ਵਾਲਾ ਸੋ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਉਸ ਗੁਰੂ ਰਵੀਦਾਸ ਮਹਾਰਾਜ ਜੀ ਦੀ ਮੈਂ ਕਹਿੰਦਾ ਵੀ ਉਹਨਾਂ ਦੀ ਅਸ਼ੀਰਵਾਦ ਦੇ ਨਾਲ ਉਹ ਜਿਹੜਾ ਪੈਸਾ ਜਿਹੜਾ ਜਾ ਗਿਆ ਔਰ ਅੱਜ ਇਹਦਾ ਕੰਮ ਆਉਣ ਵਾਲੇ ਦਿਨਾਂ ਵਿੱਚ ਵਿਧੀਵਤ ਤਰੀਕੇ ਨਾਲ ਸ਼ੁਰੂ ਕਰਦਾ ਜਾਊਗਾ ਔਰ ਮੇਰੀ ਇੱਕੋ ਹੀ ਬੇਨਤੀ ਆ ਜਸਪ੍ਰੀਤ ਜੀ ਐਕਸਨ ਸਾਹਿਬ ਲਵਜੀਤ ਜੀ ਜੈ ਸਾਹਿਬ ਵੀ ਇੱਥੇ ਨੇ ਇੱਕ ਗੱਲ ਦਾ ਖਿਆਲ ਰੱਖਿਓ ਇਹ ਗੁਰੂ ਆ ਦਾ ਘਰ ਆ ਹਾਂਜੀ ਇਸ ਘਰ ਕੇ ਇੱਥੇ ਲੋਕਾਂ ਨੇ ਆਪਣੇ ਦੁੱਖ ਤੇ ਸੁੱਖ ਦੇ ਪ੍ਰੋਗਰਾਮ ਕਰਨੇ ਨੇ ਇਹਦੇ ਵਿੱਚ ਕਿਸੇ ਗੱਲ ਦੀ ਕਸਰ ਨਾ ਰਹੇ ਕੰਮ ਠੇਕੇਦਾਰ ਸਾਹਿਬ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਹੋ ਕਿ ਇਹਦੇ ਵਿੱਚ ਪਚਾਣ ਦੀ ਗੱਲ ਨਾ ਕੋਸ਼ਿਸ਼ ਕਰੇ ਇਹਦੇ ਦੀ ਕੋਸ਼ਿਸ਼ ਕਰੇ ਵੀ ਗੁਰੂ ਘਰ ਦਾ ਕੰਮ ਇਹ ਚੰਗਾ ਬੁਨਿਆਰੀ ਔਰ ਵਧੀਆ ਕੁਆਲਿਟੀ ਵਾਲਾ ਹੋਵੇ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਵੀ ਇਹਨੂੰ ਵਰਤ ਸਕਣ ਦੂਸਰੀ ਮੈਂ ਬੇਨਤੀ ਕਰੂੰਗਾ ਕਿ ਇਹ ਪੈਸਾ ਕੋਈ ਸਰਕਾਰ ਦਾ ਆਪਣਾ ਨਹੀਂ ਲੋਕਾਂ ਦਾ ਜੋ ਟੈਕਸ ਕਟਾ ਹੁੰਦਾ ਉਹ ਜਿਹੜਾ ਪੈਸਾ ਇਹ ਹੈਗਾ ਇਸ ਕਰਕੇ ਜਿਹੜੀ ਇੱਥੋਂ ਦੀ ਟੀਮ ਹੈ ਉਹ ਜ਼ਰੂਰ ਐਕਸ਼ਨ ਸਾਹਿਬ ਤੁਸੀਂ ਵੀ ਸਟ੍ਰਕਚਰਾ ਦੇ ਦਿਓ ਵੀ ਇਹਨਾਂ ਦੀ ਰਹਿਨਵਾਈ ਥੱਲੇ ਇਹਨਾਂ ਦੀ ਸੁਪਰਵਾਈਜ਼ਨ ਥੱਲੇ ਚੰਗਾ ਕੰਮ ਹੋਵੇ ਔਰ ਜਿਸ ਵੇਗਾ ਤਾਂ ਲੋਗ ਆਪ ਸੁਪਰਵਾਈਜ਼ ਕਰਨਗੇ ਤੇ ਮੈਂ ਸਮਝਦਾ ਵੀ ਆਪਾਂ ਹੀ ਕੰਮ ਚੰਗਾ ਹੋਵੇਗਾ ਜਦੋਂ ਅਸੀਂ ਆਪਣੇ ਘਰ ਦਾ ਲੈਂਡਰ ਪਾਉਂਨੇ ਆ ਕਿਉਂ ਲੈਂਡਰ ਕਈ ਕਈ ਸਾਲ ਲੰਘ ਜਾਂਦਾ ਤਿੰਨ ਤਿੰਨ ਚਾਰ ਚਾਰ ਪੀੜੀਆਂ ਲੱਗ ਜਾਂਦੀਆਂ ਨੇ ਇਹ ਵੀ ਤੁਹਾਡਾ ਆਪਣਾ ਘਰ ਹੈ ਇੱਥੇ ਇੱਥੇ ਲੋਕਾਂ ਨੇ ਆਪਣੇ ਦੋਸਤੋ ਦੇ ਪ੍ਰੋਗਰਾਮ ਕਰਨੇ ਨੇ ਸੋ ਇਸ ਕਰਕੇ ਵਧੀਆ ਕੰਮ ਕਰਾਇਓ ਜੀ ਔਰ ਮੈਨੂੰ ਅੱਜ ਖੁਸ਼ੀ ਆ ਕਿ ਆਵਾਜ਼ੀ ਪਾਰਟੀ ਦੀ ਸਰਕਾਰ ਭਗਵੰਤ ਮਾਨ ਜੀ ਦੀ ਯੋਗ ਅਗਵਾਈ ਥਲੇ ਗਰਦਾਸਪੁਰ ਦੇ ਸਰਵਪੱਖੀ ਵਿਕਾਸ ਲਈ ਵਚਨਬੱਧ ਆ ਅੱਜ ਦੇ ਇਸ ਪਾਵਨ ਤੇ ਪਵਿੱਤਰ ਮੌਕੇ ਦੇ ਉੱਪਰ ਰਮਨ ਬੈਲ ਜੀ ਹੈਲਥ ਕਾਰਪੋਰੇਸ਼ਨ ਦੇ ਪੰਜਾਬ ਦੇ ਚੇਅਰਮੈਨ ਸਾਹਿਬ ਪਹਿਲਾਂ ਵੀ ਇਹਨਾਂ ਦੀ ਬਦੌਲਤ ਸਰਾ ਜਿਹੜੀ ਸੀ ਆਰੀ ਨਗਰ ਮਹੱਲੇ ਦੀ ਇਹਨਾਂ ਨੇ ਬਹੁਤ ਵੱਡਾ ਯੋਗਦਾਨ ਔਰ ਬਹੁਤ ਵੱਡਾ ਸਹਿਯੋਗ ਇਹਨਾਂ ਨੇ ਕੀਤਾ ਔਰ ਇਹ ਸਾਰੀ ਸਰਾ ਜਿਹੜੀ ਸੀ ਬਣੀ ਸੀ ਉਹਨ ਦੁਬਾਰਾ 27 ਲੱਖ ਰੁਪਏ ਇਹਨਾਂ ਨੇ ਇਸ ਨਗਰ ਆਰੀ ਨਗਰ ਮਹੱਲੇ ਨੂੰ ਦਿੱਤਾ ਅਸੀਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਮਹਾਰਾਜਾ ਕਿਰਪਾ ਕਰੇ ਇਹਨਾਂ ਨੂੰ ਤਲਕੀਆਂ ਬਖਸ਼ੇ ਚੜ੍ਹਦੀ ਕਲਾ 'ਚ ਰੱਖੇ ਔਰ ਇਸ ਨਗਰਵਾਲ ਇਹਨਾਂ ਦੇ ਇੱਕ ਵਿਸ਼ੇਸ਼ ਧਿਆਨ ਆ ਔਰ ਇਸ ਨਗਰ ਦੇ ਨਾਲ ਇਹਨਾਂ ਦਾ ਪ੍ਰੇਮ ਵੀ ਡਾਟਾ ਵਜਾ ਹੈ ਔਰ ਸਾਡਾ ਵੀ ਇਹਨਾਂ ਦੇ ਨਾਲ ਦਿਲੋਂ ਪ੍ਰੇਮ ਆ ਅਸੀਂ ਵੀ 24 ਘੰਟੇ ਜਿਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆਂ ਵੀ ਅਸੀਂ ਤੁਹਾਡੇ ਨਾਲ ਖੜੇ ਆਂ ਬੈਲ ਸਾਹਿਬ ਜਿੱਥੇ ਵੀ ਖੜੇ ਕਰੋਗੇ ਅਸੀਂ ਤੁਹਾਡੇ ਨਾਲ ਆ ਜੀ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ